ਵਪਾਰੀ ਨੂੰ ਫੋਨ ਲਾ ਕੇ ਪੁੱਛਦੇ ਆ ਭਲਾ, ਜਿਹੜਾ ਉਦਣ ਬੰਦਾ ਆਇਆ ਸੀ ਨਾ, ਉਹਨਾਂ ਦੇ ਪਿੰਡ ਦੀ ਕਹਿਣ ਡਈ ਆ ਨਵ। ਵਪਾਰੀ ਨੂੰ ਕਰਦਾ ਫੋਨ ਭਲਾ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਵਪਾਰੀ ਸਾਹਿਬ। ਹਾਂਜੀ ਹਾਂਜੀ, ਸੰਨੀ ਬੋਲਦਾ ਜੇ। ਹਾਂਜੀ, ਫ੍ਰੀ ਹੋ? ਗੱਲ ਕਰਨੀ ਸੀ ਕੋਈ ਮੈਂ ਤੁਹਾਡੇ ਨਾਲ। ਹਾਂਜੀ ਹਾਂਜੀ, ਠੀਕ ਆ। ਤੇ ਮੇਰੀ ਗੱਲ ਸੁਣੋ ਹਾਂ, ਜਿਹੜਾ ਉਦਣ ਬੰਦਾ ਆਇਆ ਸੀ ਮੱਝ ਲੈਣ, ਜਿਹੜਾ ਤੁਸੀਂ ਭੇਜਿਆ ਸੀਗਾ, ਭਾਮਦੇ ਆ ਨਾ ਉਹ? ਹਾਂਜੀ, ਤੇ ਨਾਂ ਉਹਦਾ ਮਨਵੀਰ ਵਾ, ਮਨਵੀਰ ਸਿੰਘ। ਠੀਕ ਆ। ਤੇ ਤੁਸੀਂ ਮੈਨੂੰ ਇਹ ਪਤਾ ਕਰਕੇ ਦੱਸੋ ਕਿ ਉਹਨਾਂ ਦੀ ਕੋਈ ਕੁੜੀ ਹੋਵੇ ਜਾਂ ਹੈਗੀ ਆ ਜਾਂ ਕਿੱਥੇ ਆ, ਇਹ ਚੀਜ਼ ਮੈਨੂੰ ਪਤਾ ਕਰਕੇ ਦੱਸੋ ਹਾਂ। ਉਹ ਨਹੀਂ ਭਾਜੀ, ਦੱਸਾਂ ਕੀ ਗੱਲ ਆ, ਤੁਸੀਂ ਸਮਝੋ ਵੀ ਇਹ ਕਿਸੇ ਦੀ ਜ਼ਿੰਦਗੀ ਤੇ ਮੌਤ ਦਾ ਹੀ ਸਵਾਲ ਆ। ਬਹੁਤ ਭਲਾ ਹੋਊਗਾ, ਤੁਸੀਂ ਮੈਨੂੰ ਇੰਨਾ ਪਤਾ ਕਰਕੇ ਦੱਸੋ। ਠੀਕ ਆ, ਹੁਣੇ ਕਰਿਓ ਮੈਨੂੰ ਫੋਨ। ਠੀਕ ਆ, ਠੀਕ ਆ ਜੀ, ਠੀਕ ਆ।
ਕਿਹਦਾ ਫੋਨ ਹੈਗਾ?
ਫੋਨ ਸਰਨ ਮੈਂ ਲਾਇਆ ਸੀ ਵਪਾਰੀ ਨੂੰ, ਉਦਣ ਉਹ ਆਇਆ ਨਹੀਂ ਬੰਦਾ ਮੱਝ ਲੈਣ?
ਹਾਂਜੀ।
ਭਾਮਦੇ ਹੀ ਆ ਨਾ ਉਹ ਵੀ।
ਅੱਛਾ।
ਤੇ ਉਹ ਮੈਂ ਵਪਾਰੀ ਨੂੰ ਲਾ ਕੇ ਫੋਨ ਤੇ ਉਹਨੂੰ ਮੈਂ ਕਿਹਾ ਵਾ ਵੀ ਉਹਨਾਂ ਦੇ ਪਤਾ ਕਰ ਹਾਂ ਵੀ ਉਹਨਾਂ ਦੀ ਕੋਈ ਕੁੜੀ ਹੈਗੀ ਸੀ ਜਾਂ ਵਿਆਹੀ ਸੀ ਜਾਂ ਕੀ ਆ ਕੀ ਨਹੀਂ ਆ ਭਲਾ, ਨਾ ਪਤਾ ਲੱਗ ਹੀ ਜਾਣਾ ਉਹ ਤੋਂ।
ਆਹੋ ਚੱਲ ਪਤਾ ਲੱਗਿਆ ਤੇ ਹਨਾ, ਉਹ ਵੀ ਜੇ ਆਉਣਗੇ ਤੇ ਜੇ ਇਹਦੇ ਮਾਂ ਪਿਓ ਹੀ ਹੋਊਗਾ।
ਆਹੋ। ਆਹੋ ਆਹੋ।
ਤੇ ਚੱਲ ਇਹ ਵੀ ਆਪਣੇ ਮਾਂ ਪਿਓ ਨੂੰ ਮਿਲੂਗੀ।
ਤੇ ਯਾਰ ਮੈਨੂੰ ਤੇ ਹੋਣ ਡਿਆ ਵਾ ਵੀ ਕਿਤੇ ਉਹ ਬੰਦਾ, ਕਿਉਂ ਉਹਦਾ ਨਾਮ ਹੀ ਮਨਵੀਰ ਵਾ ਤੇ ਪਿੰਡ ਵੀ ਭਾਮ ਆ।
ਆਹੋ ਚੱਲ ਉਹ ਪਤਾ ਕਰਕੇ ਦੱਸੇ ਤੇ।
ਹਨਾ? ਤੇ ਕੀਤਾ ਫੋਨ, ਆਂਦਾ ਮੈਂ ਕਰਕੇ ਫੋਨ ਤੇ ਮੈਂ ਪੁੱਛ ਕੇ ਤੇ ਦੱਸਦਾ ਤੁਹਾਨੂੰ ਹੁਣੇ।
ਠੀਕ ਆ।
ਹੂੰ, ਹੋਰ ਕੀ ਕਰਨੀ ਨਾਲ?
ਕਿਦੋਂ ਕੋ ਕਰੂੰਗਾ ਫੋਨ? ਨਾ ਉਹ ਕੁਛ ਨਹੀਂ, ਅੰਦਰ ਹੀ ਬੈਠੀ ਸੀਗੀ।
ਠੀਕ ਆ ਠੀਕ ਆ। ਖਾਧਾ ਰੋਟੀ ਪਾਣੀ?
ਹਾਂ ਹਾਂ, ਰੋਟੀ ਖਾ ਲਈ ਉਹਨੇ।
ਲੈ ਫੋਨ ਆ ਹੀ ਗਿਆ ਈ ਓ ਸਰਨ।
ਚੱਲ ਚੁੱਕੋ ਭਲਾ ਕੀ ਆਂਦਾ।
ਹੈਲੋ, ਠੀਕ ਆ ਠੀਕ ਆ। ਤੇ ਮੇਰਾ ਵੀਰ ਫੇਰ ਇਦਾਂ ਕਰੋ ਵੀ ਉਹਨਾਂ ਨੂੰ ਨਾ ਕਿਸੇ ਹਿਸਾਬ ਨਾਲ ਭੇਜੋ ਉੱਥੇ, ਸਾਡੇ ਕੋਲ ਭੇਜੋ ਉਹਨਾਂ ਨੂੰ। ਠੀਕ ਆ, ਭੇਜੋ ਤੁਸੀਂ।
ਸਰਨ,
ਹਾਂਜੀ।
ਉਹ ਕਹਿਣ ਤੇ ਡੇ ਆ ਵੀ ਉਹਨਾਂ ਦੀ ਕੁੜੀ ਹੈਗੀ ਸੀ ਤੇ ਇਦਾਂ ਵਿਆਹੀ ਸੀ ਤੇ ਉਹ ਗਵਾਚ ਗਈ ਆ।
ਉਹ ਫਿਰ ਇਹਨਾਂ ਦੀ ਹੋਣੀ ਆ ਫਿਰ।
ਹਾਂ,
ਨਾ ਪਤਾ ਵੀ ਉਹ ਦੱਸਣ ਡਈ, ਇਹ ਵੀ ਉਹ ਦੱਸਣ ਡਈ ਹੈ ਤੇ ਇਹਨਾਂ ਦਾ ਵੀ ਉਹੋ ਹੀ ਆ।
ਉਹ ਵੀ ਕਹਿਣ ਡੇ ਵੀ ਸਾਡੀ ਵੀ ਕੁੜੀ ਇਦਾਂ ਹੋਈ ਆ, ਤੇ ਮੈਂ ਭੇਜੋ ਇਹਨਾਂ ਨੂੰ ਭਲਾ।
ਚੱਲ ਆਉਂਦੇ ਆ ਤੇ ਫਿਰ ਵੇਹਨੇ ਆ ਨਾ।
ਹਾਂ, ਹੁਣ ਲੱਗੂਗਾ ਪਤਾ, ਉਹ ਆਉਣਗੇ ਹਨਾ।
ਠੀਕ। ਚੱਲ ਹੁਣ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ, ਨਾਲੇ ਇਹਨੂੰ ਵੀ ਇਨਸਾਫ ਮਿਲੂਗਾ ਹੁਣ।
ਹੂੰ ਆਹੋ, ਇੰਨੇ ਚਿਰ ਦੀ ਵਿਚਾਰੀ ਖੱਜਲ ਖਵਾਰ ਹੋਣ ਡਈ ਆ ਹਨਾ। ਉਹਨਾਂ ਦੇ ਨਾਲ
ਨਾਲੇ ਆਪਣੇ ਦੱਸੂਗੀ ਮਾਂ, ਆਪਣੇ ਮਾਂ ਪਿਓ ਨੂੰ ਤੇ ਦੱਸੂਗੀ ਵੀ ਕੀ ਬਣਿਆ ਉਹਦੇ ਨਾਲ।
ਉਹਨਾਂ ਦੇ ਨਾਲ ਹੋ ਕੇ ਆਪਾਂ ਉਹਨਾਂ ਨੂੰ ਸਜ਼ਾ ਕਰਾਉਣੀ ਹੈ ਜਿਨ੍ਹਾਂ ਨੇ ਇਹਦੇ ਨਾਲ ਇਹ ਕੰਮ ਕੀਤਾ।
ਉਹਨਾਂ ਨੂੰ ਮਿਲੂਗੀ ਤੇ ਫੇਰ ਹੀ ਉਹਨਾਂ ਨੇ ਬੰਦੇ ਬਣਨਾ ਵਾ।
ਕੋਈ ਨਹੀਂ,
ਏਦਾਂ ਕੱਲ ਨੂੰ ਇਹ ਇਹ ਇਹਨੂੰ ਮਰੀ ਸਮਝ ਕੇ ਕੀ ਪਤਾ ਆਪਣੇ ਮੁੰਡੇ ਦੀ ਉਹ ਗੱਲ ਵੀ ਹੋਰ ਕਿ ਹੋਰ ਕਿਤੇ ਕੋਈ ਵਿਆਹ ਕਰਾ ਕੇ ਤੇ ਉਹਦੀ ਵੀ ਇਹੋ ਹਾਲ ਹੀ ਕਰਨ।
ਕੋਈ ਨਹੀਂ, ਉਹ ਤੇ ਆਪਣੇ ਵੱਲੋਂ ਮਾਰ ਗਏ ਆ ਨਾ, ਉਹ ਤੇ ਮਾਰ ਕੇ ਨੱਪ ਗਏ ਆ, ਉਹ ਤੇ ਰੱਬ ਬਚਾਉਣ ਵਾਲਾ। ਠੀਕ ਆ ਨਾ, ਕੋਈ ਗੱਲ ਨਹੀਂ। ਮੈਂ ਇੱਕ ਵਾਰੀ ਹੋ ਲੈਂਦੇ ਉਹਨਾਂ ਨੂੰ, ਆ ਲੈਂਦੇ, ਜੇ ਤੇ ਹੋ ਗਿਆ ਕੰਫਰਮ ਵੀ ਠੀਕ ਆ, ਫਿਰ ਕਰਦੇ ਆ ਅਗਲੀ ਕਾਰਵਾਈ ਉਹਨਾਂ ਤੇ।
ਵੇਖਾਂ, ਇਹ ਤੇ ਮੇਰੀ ਗੱਲ ਮੰਨਣ ਨੂੰ ਤਿਆਰ ਹੀ ਨਹੀਂਗਾ, ਪਰ ਮੈਂ ਵੀ ਇਹਦੀ ਮਾਂ ਵਾਂ, ਮੈਂ ਵੀ ਗੱਲ ਮਨਾ ਕੇ ਛੱਡਣੀ ਆ। ਇਹਦਾ ਕੀ ਇਰਾਦਾ ਵਾ ਵੀ ਆਪਣੀਆਂ ਮਰਜ਼ੀਆਂ ਕਰੂਗਾ, ਸਾਰੀ ਉਮਰ ਏਦਾਂ ਹੀ ਕੱਢ ਦੂਗਾ ਨਾ। ਮੈਂ ਵੀ ਗਾੜੀ ਜੀਵਨ ਆ, ਇਹਨੂੰ ਤੇ ਮੈਂ ਦੱਸੂਗੀ ਪਤਾ ਵੀ ਕਿੱਦਾਂ ਨਹੀਂ ਵਿਆਹ ਕਰਾਉਂਦਾ ਏ। ਤੂੰ ਤੇ ਵੇਖੀ ਹਾਂ, ਆਪ ਕਹੇਗਾ ਮੈਨੂੰ, ਮੰਮੀ ਕਰੋ ਜਿੱਥੇ ਕਰਨਾ ਵਾ, ਕੋਈ ਗੱਲ ਹੀ ਨਹੀਂ। ਹੁਣ ਸਕੀਮ ਕਿਹੜੀ ਲਾਵਾਂ? ਹਾਂ, ਆਹ ਕੰਮ ਕਰਦੀ ਆ, ਹੈਗਾ ਵੀ ਸਾਹਮਣੇ ਹੀ ਆ।
ਮੰਮੀ, ਮੰਮੀ ਕੀ ਗੱਲ ਹੋਈ ਹੈ? ਮੰਮੀ ਤਾਂ ਉਠੋ, ਕੀ ਗੱਲ ਹੋ ਗਈ ਹੈ?
ਹਾਏ ਹਾਏ ਵੇ ਪੁੱਤ, ਮੈਨੂੰ ਚੱਕਰ ਆਉਣ ਡਈ ਓ।
ਤੁਹਾਨੂੰ ਮੈਂ ਕਿੰਨੀ ਵਾਰੀ ਆਨਾ ਵੀ ਗਰਮੀ 'ਚ ਨਾ ਕੰਮ ਕਰਿਆ ਕਰੋ। ਤਾਂ ਉਠੋ, ਉਧਰੋਂ ਅੰਦਰ ਚੱਲੀਏ।
ਵੇ ਪੁੱਤ, ਗਰਮੀ ਦੀ ਕੋਈ ਗੱਲ ਨੀ ਗੀ।
ਤਾਂ ਉਠੋ ਉਠੋ।
ਹਾਏ ਵੇ, ਮੇਰੇ ਕੋਲ ਉੱਠਿਆ ਨਹੀਂ ਜਾਣ ਡਿਆ।
ਸੱਟ ਸੁੱਟ ਤੇ ਨਹੀਂ ਲੱਗੀ ਕਿਤੇ?
ਹਾਏ ਪੁੱਤ, ਹਾਏ ਮੇਰਾ ਬੁਰਾ ਹਾਲ ਹੋ ਗਿਆ ਏ ਪੁੱਤ।
ਤੁਹਾਡਾ ਵੀ ਨਾ, ਤੁਸੀਂ ਵੇਖੋ ਕਰਨ ਕੀ ਡੇ। ਮੰਮੀ ਤਾਂ ਉਠੋ, ਆ ਪਾਣੀ ਪੀਓ, ਪਾਣੀ ਪੀਓ, ਪਾਣੀ ਪੀਓ ਤੁਸੀਂ।
ਵੇ ਮੈਂ ਕੀ ਕਰਾਂ, ਮੇਰੇ ਤੋਂ ਨਹੀਂ ਉੱਠਿਆ ਜਾਂਦਾ। ਮੈਨੂੰ ਤੇ ਪੁੱਤ ਤੇਰੇ ਫਿਕਰ ਹੀ ਮਾਰ ਜਾਂਦੇ ਆ।
ਮੰਮੀ ਕਿਉਂ ਇੰਨਾ ਸੋਚਦੇ ਹੋ? ਆ ਉਧਰ ਬਹੁ ਪੱਖੇ ਥੱਲੇ ਆਜੋ ਆਜੋ, ਮੈਂ ਦਵਾਈ ਲੈ ਕੇ ਆਵਾਂ ਤੁਹਾਡੀ।
ਕੀ ਕਰਾਂ ਪੁੱਤ? ਹਾਏ ਚੱਲ। ਵੇ ਇੱਥੇ ਬਹਿ, ਇੱਥੇ ਬਹਿ ਮੇਰੇ ਲਾਗੇ। ਦਵਾਈ ਮੈਂ ਕੀ ਕਰਨੀ ਆ, ਮੈਨੂੰ ਦਵਾਈ ਦੀ ਨਹੀਂ ਲੋੜ, ਠੀਕ ਵਾ ਨਾ? ਮੈਂ ਤੇ ਤੇਰੇ ਵੱਲ ਵੇਂਦੀ ਰਹਿਨੀ ਆ ਵੀ ਕਿੱਦਾਂ ਉਮਰ ਕੱਢਣੀ ਪੁੱਤ ਤੂੰ ਸਾਰੀ। ਤੈਨੂੰ ਇਹ ਨਹੀਂ ਸਮਝ ਆਉਂਦੀ
ਮੰਮੀ ਕਿਉਂ ਤੁਸੀਂ ਇੰਨਾ ਸੋਚਦੇ ਹੋ?
ਵੀ ਮੈਂ ਤੇ ਤੇਰੇ ਫਿਕਰਾਂ 'ਚ ਹੀ ਮਰ ਚੱਲੀ ਆ।
ਮੰਮੀ ਦੱਸੋ ਤੁਸੀਂ ਚਾਹੁੰਦੇ ਕੀ ਜੇ?
ਚਾਹਣਾ ਮੈਂ ਕੀ ਆ ਪੁੱਤ, ਮੈਂ ਤੇ ਇਹੋ ਚਾਹੁੰਨੀ ਆ ਵੀ ਤੂੰ ਵੀ ਆਪਣੀ ਜ਼ਿੰਦਗੀ ਚ ਅੱਗੇ ਵਧ। ਏਦਾਂ ਕਿੰਨਾ ਕੁ ਚਿਰ ਜੀਵੇਂਗਾ ਮਰ ਮਰ ਕੇ, ਹੈ? ਜਿਹਨੂੰ ਤੂੰ ਡੀਕਦਾ ਵਾ ਨਾ, ਉਹਨੇ ਨਹੀਂ ਆਉਣਾ, ਉਹਦੇ ਲੱਛਣ ਨਹੀਂ ਚੰਗੇ। ਤੂੰ ਕਿਉਂ ਨਹੀਂ ਮੰਨਦਾ ਇਹ ਗੱਲ ਨੂੰ?
ਚਲੋ ਮੰਮੀ ਤੁਸੀਂ ਏਦਾਂ ਨਾ ਕਰਿਆ ਕਰੋ, ਜਿੱਦਾਂ ਤੁਸੀਂ ਆਂਦੇ ਹੋ ਨਾ ਮੈਂ ਉਦਾਂ ਹੀ ਕਰ ਲਾਂਗਾ, ਪਰ ਤੁਸੀਂ ਨਾ।
ਪੱਕੀ ਗੱਲ ਆ?
ਹਾਂ ਮੰਮੀ।
ਵੇਖ ਲਾ।
ਲੈ ਮੰਮੀ ਤੁਹਾਡੇ ਕਰਕੇ ਮੈਂ ਇੰਨਾ ਵੀ ਨਹੀਂ ਕਰ ਸਕਦਾ।
ਜਿੰਦਾ ਰਹਿ ਮੇਰਾ ਪੁੱਤ, ਹੈ? ਪਰਮਾਤਮਾ ਤੇਰੀ ਲੰਮੀ ਲੰਮੀ ਉਮਰ ਕਰੇ। ਵੇ ਹੁਣ ਮੁੱਕਰੀ ਨਾ ਆਪਣੀ ਜ਼ੁਬਾਨ ਤੋਂ।
ਨਹੀਂ ਮੰਮੀ ਮੁੱਕਰਦਾ, ਪਰ ਇਹ ਆ ਵੀ ਨਵਦੀਪ ਦੀ ਜਗ੍ਹਾ ਨਹੀਂ ਕਿਸੇ ਨੂੰ ਮਿਲ ਸਕਦੀ, ਜਿੱਥੇ ਉਹ ਹੀ ਨਾ ਉਹ ਉੱਥੇ ਹੀ।
ਕੀ ਉਹਦੀ ਜਗ੍ਹਾ ਨਹੀਂ ਮਿਲ ਸਕਦੀ? ਉਹਨੇ ਬੜੀ ਸੋਹਣੀ ਕਰਤੂਤ ਕੀਤੀ ਆ। ਉਹਨੇ ਇੱਕ ਵਾਰੀ ਤੇਰੇ ਬਾਰੇ ਨਹੀਂ ਸੋਚਿਆ ਨਿਕਲਣ ਲੱਗੀ ਨੇ ਵੀ ਮੈਂ ਉਹਦੇ ਬਾਰੇ ਸੋਚ ਲਾਂ ਜਿਹੜਾ ਇੰਨਾ ਕਰਦਾ ਮੇਰੇ ਨਾਲ।
ਪਰ ਨਹੀਂ ਮੰਮੀ ਮੈਨੂੰ ਨਾ ਉੱਤੇ ਯਕੀਨ ਹੈ, ਉਹ ਕੋਈ ਗਲਤ ਕੰਮ ਨਹੀਂ ਕਰ ਸਕਦੀ।
ਉਹ ਚੱਲ
ਪਤਾ ਨਹੀਂ ਹੁਣ ਵੀ ਉਹਦੇ ਨਾਲ ਕੀ ਬਣਿਆ।
ਬਣਨਾ ਉਹਦੇ ਨਾਲ ਕੀ ਆ, ਜੋ ਮੈਂ ਦੱਸਣੀ ਉਹ ਸੱਚ ਵਾ। ਮੇਰੀ ਗੱਲ ਸੁਣ ਪੁੱਤ, ਹੁਣ ਏਦਾਂ ਕਰ, ਹੁਣ ਨਾ ਆਪਣੇ ਪਿਓ ਨੂੰ ਆਵਾਜ਼ ਮਾਰ ਤੂੰ, ਉਹਦੇ ਨਾਲ ਵੀ ਗੱਲ ਕਰੀਏ। ਹੈ ਤੇ ਹੁਣ ਆਪਾਂ ਲੇਟ ਨਹੀਂਗਾ ਹੋਣਾ, ਤੇਰੀ ਨਾਨੀ ਡਈ ਰਿਸ਼ਤਾ ਕਰਾਉਣ, ਠੀਕ ਵਾ ਨਾ?
ਚਲੋ ਕੋਈ ਨਹੀਂ ਮੰਮੀ। ਚਲੋ ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਆਂਦੇ ਨਾ, ਤੁਸੀਂ ਇੱਕ ਵਾਰੀ ਨਾ ਦਵਾਈ ਖਾ ਲਓ।
ਆਹ ਹਾਂ ਕੋਈ ਨਹੀਂ, ਮੈਂ ਖਾ ਲੈਣੀ ਦਵਾਈ। ਚੱਲ ਆਹ ਤੇ ਏਦਾਂ ਹੋਏ ਵਧੀਆ, ਹੁਣ ਇਹ ਕਿੱਥੇ ਜਾਊਗਾ? ਹੁਣ ਤੇ ਇਹਦਾ ਰਿਸ਼ਤਾ ਮੈਂ ਕੀਤਾ ਹੀ ਕੀਤਾ, ਹੁਣ ਆਊਗੀ ਨੌ ਮੇਰੇ ਘਰ ਤੇ ਉਹਨੂੰ ਰੱਖੂੰਗੀ ਮੈਂ ਆਪਣੇ ਕੰਟਰੋਲ ਵਿੱਚ। ਵੇਖੀ ਆ ਕਿੱਦਾਂ ਗਾੜੀ ਗਾੜੀ ਚੱਲਦੀ ਆ ਪਾਣੀ ਵਾਂਗੂ ਹੁਣ। ਚੱਲ ਹਾਂ ਜੀਵਨ, ਕਰ ਆਪਣੀ ਮਰਜ਼ੀਆਂ ਹੁਣ।
ਓ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ। ਕੀ ਹਾਲ ਜੀ? ਓਏ ਆਹ ਕੁੱਤਾ ਤੁਹਾਡਾ ਬੜਾ ਖਤਰਨਾਕ ਆ, ਮੈਂ ਤੇ ਲੱਤ ਫੜ ਲੈਣ ਲੱਗਾ ਸੀ।
ਵਾਹ ਵਧੀਆ ਵਧੀਆ। ਕੁੱਤਾ ਫਿਰ ਤੁਹਾਨੂੰ ਪਤਾ ਹੈ, ਇੱਕ ਤੇ ਬੱਝਾ ਰਹਿੰਦਾ ਵਾ ਤੇ ਇੱਕ ਤੁਹਾਨੂੰ ਪਤਾ ਫਿਰ ਡੇਰੇ ਤੇ ਰਹੀਦਾ ਵਾ, ਤੇ ਤਾਂ ਕਰਕੇ ਰਾਖੀ ਬੜੀ।
ਉਹ ਸੰਗਲੀ ਥੋੜੀ ਜਿਹੀ ਟਾਈਟ ਕਰ ਛੱਡੋ।
ਹਾਂਜੀ ਹਾਂਜੀ ਕਰਦੇ ਆ, ਕੋਈ ਨਹੀਂ।
ਤੇ ਮੇਰੀ ਗੱਲ ਸੁਣੋ, ਉਹ ਮੈਨੂੰ ਸੁਣਾ ਦਿੱਤਾ ਸੀ ਉਹਨੇ ਵਪਾਰੀ ਨੇ, ਮਾਣੇ ਨੇ, ਆਂਦਾ ਤੈਨੂੰ ਉਹ ਸੱਦ ਦੇ, ਤੇ ਮੈਂ ਕਿਹਾ ਯਾਰ ਮੈਂ ਉਹਨਾਂ ਦੇ ਪੈਸੇ ਪੂਸੇ ਤੇ ਸਾਰੇ ਦੇ ਆਇਆ ਵਾਂ, ਤੇ ਹੁਣ ਕੀ ਕੰਮ ਪੈ ਗਿਆ ਵਾ?
ਹਾਂਜੀ। ਨਹੀਂ ਨਹੀਂ ਪੈਸੇ ਦੀ ਨਹੀਂ ਕੋਈ ਗੱਲ, ਤੁਸੀਂ ਆਓ ਅੰਦਰ ਚੱਲਦੇ ਆ, ਆਜੋ।
ਕੰਮ ਨਹੀਂ ਫਿਰ ਉਹਨੇ ਮੈਨੂੰ ਦੱਸਿਆ। ਅੱਛਾ, ਕੰਮ ਹੀ ਕੋਈ?
ਹਾਂਜੀ ਹਾਂਜੀ ਕੰਮ ਹੀ ਆ, ਪੈਸੇ ਪੂਸੇ ਦੀ ਨਹੀਂ ਕੋਈ ਗੱਲਬਾਤ, ਤੁਸੀਂ ਆਓ। ਹਾਂ ਹਾਂਜੀ ਭਾਜੀ ਬਹੁਤ ਤੁਸੀਂ ਮੈਂ ਪਾਣੀ ਲੈ ਗਿਆ ਜੇ।
ਚਲੋ।
ਸਰਨਾ ਮੈਂ ਉਹ ਬੰਦੇ ਨੂੰ ਸੱਦਿਆ ਵਾ ਜਿਹੜਾ ਉਸ ਦਿਨ ਮੱਝ ਲੈਣ ਨਹੀਂ ਆਇਆ, ਤੇ ਤੂੰ ਏਦਾਂ ਕਰ ਨਵ ਨੂੰ ਲਿਆ ਬੁਲਾ ਕੇ ਤੇ ਉਹਨੂੰ ਪੁੱਛ ਵੀ ਭਲਾ ਬੰਦੇ ਨੂੰ ਜਾਣਦੀ ਆ, ਮੈਂ ਪਾਣੀ ਦੇਵਾਂ ਗਲਾਸ।
ਹਾਂਜੀ। ਹਾਂਜੀ।
ਲੈ ਭਾ ਪਾਣੀ ਪੀ।
ਲਿਆ ਪਾ।
ਹਾਂ ਪਾ ਦੱਸ ਹੁਣ ਕੀ ਕਰਨੀ?
ਡੈਡੀ ਜੀ।
ਨਵ ਤੂੰ?
ਡੈਡੀ ਜੀ।
ਹਾਂ ਮੇਰਾ ਪੁੱਤ ਨਵ, ਤੂੰ ਇੱਥੇ ਕਿੱਦਾਂ ਆ ਗਈ ਆ? ਹੈਂ? ਪੁੱਤ ਦੱਸ ਦੇ ਨਾ ਆ ਗਈ ਆ ਇੱਥੇ, ਕਿੱਦਾਂ ਆ ਗਈ ਆ ਤੂੰ? ਇਹਨੇ ਮਰ ਕੇ ਤੈਨੂੰ ਲੱਭ ਲੱਭ ਕੇ ਕਿਹੜੀ ਜਗ੍ਹਾ ਨਹੀਂ ਤੈਨੂੰ ਲੱਭਿਆ। ਮੇਰੀ ਧੀ ਠੀਕ ਆ ਹੁਣ ਤੂੰ?
ਹਾਂਜੀ ਡੈਡੀ ਜੀ, ਮੈਂ ਠੀਕ ਆ।
ਹੈਂ? ਚੱਲ ਇੱਥੇ ਆ, ਇੱਥੇ ਬਹਿ, ਇੱਥੇ ਬਹਿ ਕੇ ਦੱਸ ਮੈਨੂੰ ਕੀ ਹੋਇਆ ਤੇਰੇ ਨਾਲ।
ਤੁਸੀਂ ਦੱਸੋ, ਤੁਸੀਂ ਠੀਕ ਜੇ?
ਪੁੱਤ ਤੂੰ ਇੱਥੇ ਕਿੱਦਾਂ ਆ ਗਈ ਆ? ਮੈਨੂੰ ਇਹ ਨਹੀਂ ਪਤਾ ਲੱਗਣ ਡਿਆ ਹੋਇਆ ਕੀ ਆ ਤੇਰੇ ਨਾਲ।
ਡੈਡੀ ਜੀ, ਮੈਂ ਤੁਹਾਨੂੰ ਕੀ ਦੱਸਾਂ ਮੇਰੇ ਨਾਲ ਕਿੰਨਾ ਮਾੜਾ ਹੋਇਆ ਵਾ।
ਹਾਂ,
ਮੇਰੀ ਸੱਸ ਨੇ ਤੇ ਨਨਾਣ ਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ।
ਤੈਨੂੰ ਮਾਰਨ ਦੀ ਕੋਸ਼ਿਸ਼ ਕੀਤੀ?
ਹਾਂਜੀ।
ਤੇਰੀ ਤੇ ਮਾਂ ਅੱਗੇ ਆਂਦੀ ਸੀ ਵੀ ਜੀਵਨ ਨੇ ਮੇਰੀ ਕੁੜੀ ਨੂੰ ਮਾਰਿਆ ਹੋਣਾ ਵਾ। ਪੁੱਤ ਤੂੰ ਗਈ ਕਿੱਥੇ, ਤੈਨੂੰ ਇਹਨਾਂ ਖੜਿਆ ਕਿੱਥੇ? ਮੈਨੂੰ ਸਾਰੀ ਗੱਲ ਦੱਸ।
ਡੈਡੀ ਜੀ, ਮੈਨੂੰ ਕੁਛ ਨਹੀਂ ਯਾਦ ਹੈਗਾ। ਮੈਨੂੰ ਤੇ ਵੀਰ ਜੀ ਹੁਣੀ ਇੱਥੇ ਲੈ ਆਏ। ਇਹਨਾਂ ਦਾ ਸ਼ੁਕਰ ਕਰੋ, ਇਹਨਾਂ ਦੇ ਕਰਕੇ ਮੈਂ ਬਚੀ ਆ। ਅੱਗੇ ਮੈਨੂੰ ਕੁਝ ਨਹੀਂ ਪਤਾ ਉਹਨਾਂ ਨੇ ਮੇਰੇ ਨਾਲ ਕੀ ਕੀਤਾ ਕੀ ਨਹੀਂ ਕੀਤਾ।
ਅੱਛਾ,
ਮੁੜ ਕੇ ਸਭ ਕੁਝ ਇਹਨਾਂ ਨੇ ਕੀਤਾ ਜੋ ਵੀ ਕੀਤਾ ਏ।
ਤੇ ਪੁੱਤ ਇੰਨਾ ਚਿਰ ਹੋ ਗਿਆ ਵਾ, ਤੇਰਾ ਪਤਾ ਨਹੀਂ ਸਾਨੂੰ ਲੱਗਾ, ਗੱਲ ਕੀ ਆ? ਤੂੰ ਪਹਿਲਾਂ ਨਾ ਦੱਸਿਆ ਕਿਸੇ ਨੂੰ ਕਿ ਕੀ ਗੱਲ ਹੋਈ ਆ, ਕਿੱਥੋਂ ਦੀ ਰਹਿਣ ਵਾਲੀ ਆ, ਕੀ ਗੱਲ ਵਾ? ਜਦੋਂ ਤੈਨੂੰ ਹੋਸ਼ ਆ ਗਈ ਸਾਰਾ ਕੁਝ ਦੱਸ ਦਿੰਦੀ ਕੋਈ ਇਹਨਾਂ ਨੂੰ ਉਦੋਂ ਹੀ।
ਡੈਡੀ ਜੀ, ਮੈਨੂੰ ਆਪ ਨਹੀਂ ਕੁਝ ਪਤਾ ਕਿ ਮੈਂ ਕੌਣ ਆ ਤੇ ਕਿੱਥੇ ਆ ਗਈ ਆ। ਉਹ ਤੇ ਇਹਨਾਂ ਨੇ ਮੈਨੂੰ ਦੱਸਿਆ ਕਿ ਤੂੰ ਸਾਡੀ ਭੈਣ ਆ ਤੇ ਮੈਂ ਇਹਨਾਂ ਨੂੰ ਆਪਣੇ ਭਰਾ ਭਾਬੀ ਸਮਝਦੀ, ਮੈਨੂੰ ਤੇ ਖੁਦ ਨਹੀਂ ਪਤਾ।
ਨਹੀਂ, ਜਦੋਂ ਤੈਨੂੰ ਘਰੋਂ ਕਿਤੇ ਲੈ ਕੇ ਗਏ, ਕਿੱਥੇ ਲੈ ਕੇ ਗਏ ਸੀ, ਕੀ ਕੁਝ ਹੋਇਆ, ਕਿੱਦਾਂ ਤੈਨੂੰ ਕਿੱਥੇ ਮਾਰ ਕੇ ਸੁੱਟ ਗਏ, ਤੈਨੂੰ ਕੀ ਕ ਕੀਤਾ ਤੇਰੇ ਨਾਲ, ਇਹ ਤੇ ਦੱਸ।
ਡੈਡੀ ਜੀ, ਸਾਡੀ ਨਾਲ ਲੜਾਈ ਹੋਈ ਸੀ, ਪਿੰਦਰ ਹੁਣੀ ਘਰ ਨਹੀਂ ਹੈਗੇ, ਉਹਨਾਂ ਰੀਪਰ ਵੇਖਣ ਗਏ ਸੀ ਤੇ ਮਗਰੋਂ ਮੰਮੀ ਤੇ ਜੱਸ ਮੇਰੇ ਨਾਲ ਲੜ ਪਈਆਂ ਤੇ ਜੱਸ ਨੇ ਮੰਮੀ ਨੂੰ ਕਿਹਾ ਕਿ ਇਹਦੇ ਸਿਰ 'ਚ ਡੰਡਾ ਮਾਰ ਤੇ ਮੰਮੀ ਨੇ ਮਾਰਤਾ।
ਅੱਛਾ,
ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਮੇਰੇ ਨਾਲ ਕੀ ਹੋਇਆ। ਮੁੜ ਕੇ ਸਾਰਾ ਕੁਝ ਵੀਰ ਜੀ ਨੂੰ ਪੁੱਛ ਲਓ ਵੀ ਕਿੱਦਾਂ ਇਹ ਮੈਨੂੰ ਘਰ ਲੈ ਕੇ ਆਏ, ਇਹਨਾਂ ਨੇ ਮੇਰਾ ਬੜਾ ਇਲਾਜ ਕਰਵਾਇਆ।
ਹੁਣ ਮੇਰੀ ਧੀ ਠੀਕ ਵਾ?
ਹਾਂਜੀ ਡੈਡੀ ਜੀ, ਮੈਂ ਠੀਕ ਆ।
ਹੈਂ, ਮਾਲਕਾ ਤੇਰਾ ਸ਼ੁਕਰ ਆ ਕਿਤੇ ਮੇਰੀ ਧੀ ਲੱਭ ਗਈ ਆ।
ਹਾਂਜੀ।
ਪੁੱਤ ਅਸੀਂ ਤੇ ਅਖਬਾਰਾਂ 'ਚ ਵੀ ਕਢਾਤਾ, ਕਈ ਕੁਝ ਕੀਤਾ ਵਾ, ਪੁਲਿਸ ਨੂੰ ਵੀ ਰਿਪੋਰਟਾਂ ਕੀਤੀਆਂ, ਪੁਲਿਸ ਵਾਲੇ ਵੀ ਕਹਿੰਦੇ ਸਾਨੂੰ ਕੋਈ ਸੁਰਾਗ ਨਹੀਂ ਮਿਲਦਾ। ਪੁਲਿਸ ਵਾਲੇ ਤੇ ਹੋਰ ਹੀ ਗੱਲਾਂ ਕਰੀ ਜਾਂਦੇ ਸੀ, ਕਹਿੰਦੇ ਲਾਸ਼ ਹੀ ਲੱਭੇ ਫੇਰ ਹੀ ਤੁਹਾਨੂੰ ਕੁਛ ਦੱਸੀਏ। ਨਾ ਉਹਨਾਂ ਨੂੰ ਫੜਿਆ, ਨਾ ਗੱਲ ਨਾ ਬਾਤ। ਹੁਣ ਤੂੰ ਲੱਭ ਗਈ ਆ ਨਾ, ਵੇਖੀ ਹੁਣ ਇਹਨਾਂ ਨੂੰ ਮੈਂ ਕਿੱਦਾਂ ਅੰਦਰ ਕਰਾਉਣਾ ਸਾਰੇ ਟੱਬਰ ਨੂੰ।
ਡੈਡੀ ਜੀ, ਦਵਾਇਓ ਸਜ਼ਾ ਉਹਨਾਂ ਨੂੰ। ਉਹ ਮੇਰੇ ਨਾਲ ਏਦਾਂ ਕਰ ਸਕਦੇ, ਕੱਲ ਨੂੰ ਹੋਰ ਕਿਸੇ ਨਾਲ ਵੀ ਕਰਨਗੇ।
ਕਿੱਡਾ ਵੱਡਾ ਕੰਮ ਕੀਤਾ ਇਹਨਾਂ ਨੇ ਪਾਪੀਆਂ ਨੇ। ਪਰ ਪਿੰਦਰ ਨੇ ਤਾਂ ਉਹਦੇ ਪਿਓ ਨੇ ਤਾਂ ਨਹੀਂ ਕੋਈ ਤੇਰੇ ਨਾਲ ਮਾੜੀ ਕੀਤੀ?
ਡੈਡੀ ਜੀ, ਉਹ ਤੇ ਘਰ ਹੀ ਨਹੀਂ ਹੈਗੇ, ਉਹ ਤੇ ਮੇਰੇ ਨਾਲ ਬੜਾ ਪਿਆਰ ਕਰਦੇ ਨੇ, ਉਹਨਾਂ ਨੇ ਕਦੇ ਨਹੀਂ ਮੈਨੂੰ ਕੁਝ ਕਿਹਾ।
ਕੋਈ ਗੱਲ ਨਹੀਂ ਪੁੱਤ, ਤੂੰ ਚੁੱਪ ਕਰ, ਰੱਬ ਦੇ ਘਰ 'ਚ ਦੇਰ ਆ ਅੰਧੇਰ ਨੀਗਾ। ਸ਼ੁਕਰ ਆ ਪੁੱਤ, ਤੇਰੀ ਤੇ ਮਾਂ ਇੰਨੀ ਕੁ ਹੋ ਗਈ ਆ ਸੁੱਕ ਕੇ ਫਿਕਰ ਕਰ ਕਰਕੇ ਰਾਤ ਦਿਨ ਰੋਂਦੀ ਰਹਿੰਦੀ ਆ। ਨਾ ਸਾਡਾ ਰੋਟੀ ਖਾਣ ਨੂੰ ਜੀ ਕਰਦਾ, ਨਾ ਕੋਈ ਕੱਪੜਾ ਪਾਉਣ ਨੂੰ ਜੀ ਕਰਦਾ ਵਾ। ਅਸੀਂ ਬੜੇ ਤੰਗ ਹਾਂ।
ਡੈਡ ਜੀ, ਮੈਨੂੰ ਤਾਂ ਸਗੋਂ ਜਦੋਂ ਯਾਦ ਆਏ ਨਾ, ਮੈਂ ਤੇ ਇਹਨਾਂ ਨੂੰ ਕਿਹਾ ਮੈਨੂੰ ਹੁਣੇ ਮੇਰੇ ਮਾਂ ਪਿਓ ਕੋਲ ਲੈ ਜਾਓ, ਉਹਨਾਂ ਕੋਲ ਮੇਰੇ ਤੋਂ ਸਿਵਾਏ ਕੁਛ ਨਹੀਂ ਹੈਗਾ।
ਇਹ ਤੇ ਫਰਿਸ਼ਤੇ ਆ, ਇਹ ਤਾਂ ਵਿਚਾਰੇ ਫਰਿਸ਼ਤੇ ਆ ਜਿਨ੍ਹਾਂ ਨੇ ਤੈਨੂੰ ਸਾਂਭ ਲਿਆ ਵਾ। ਪਤਾ ਨਹੀਂ ਇਹਨਾਂ ਨੇ ਕਿੱਦਾਂ ਲੱਭ ਲਿਆ ਤੈਨੂੰ। ਚੱਲ ਮੇਰੀ ਧੀ, ਕੋਈ ਗੱਲ ਨਹੀਂ, ਤੂੰ ਰੋ ਨਾ, ਜੋ ਪ੍ਰਮਾਤਮਾ ਕਰਦਾ ਉਹੀ ਹੁੰਦਾ, ਉਹਦਾ ਹੁਕਮ ਚੱਲਦਾ।
ਨਵ, ਚੁੱਪ ਕਰ ਹੁਣ ਤੂੰ। ਹੁਣ ਵੇ ਕਿੰਨਾ ਵਧੀਆ ਹੋ ਗਿਆ ਵਾ, ਹੁਣ ਤੇ ਤੈਨੂੰ ਤੇਰੇ ਮਾਪੇ ਮਿਲ ਗਏ ਆ, ਹੁਣ ਕਿਉਂ ਰੋਨੀ ਆ?
ਭਾਬੀ ਜੀ, ਇਹ ਖੁਸ਼ੀ ਦੇ ਹੰਝੂ ਨੇ। ਪਤਾ ਮੈਨੂੰ ਕਿੰਨੀ ਖੁਸ਼ੀ ਹੁੰਦੀ ਆ, ਕਿੰਨੇ ਟਾਈਮ ਬਾਅਦ ਮੈਂ ਆਪਣੇ ਮਾਂ ਪਿਓ ਨੂੰ ਮਿਲੀ ਆ।
ਚੱਲ ਪੁੱਤ ਕੋਈ ਗੱਲ ਨਹੀਂ, ਹੁਣ ਨਹੀਂ ਰੋਣਾ।
ਚੱਲ ਚੁੱਪ ਕਰ ਹੁਣ,
ਮੇਰੀ ਧੀ ਨਾਲ ਬੜਾ ਕੁਝ ਹੋਇਆ ਵਾ, ਬੜਾ ਦੁੱਖ ਪਾਇਆ ਹੈ। ਵੱਡੀ ਗੱਲ ਤੇ ਇਹ ਵੀ ਪਤਾ ਹੀ ਨਹੀਂ ਲੱਗਾ ਵੀ ਕੀ ਹੋਇਆ ਕੀ ਨਹੀਂ ਹੋਇਆ। ਅਸੀਂ ਤੇ ਡੁੱਬ ਡੁੱਬ ਮਰਨੇ ਹਾਂ ਰੋਜ਼, ਭੱਜੇ ਫਿਰਨੇ ਹਾਂ, ਕਦੀ ਉੱਥੇ ਹੱਥ ਮਾਰ, ਕਦੀ ਉੱਥੇ ਮਾਰ। ਅਸੀਂ ਕੋਈ ਥਾਂ ਨਹੀਂ ਛੱਡਿਆ ਪੁੱਤ ਤੈਨੂੰ ਲੱਭਣ ਵਾਸਤੇ। ਅਸੀਂ ਬੈਠੇ ਨਹੀਂ ਟੇਕੇ ਘਰ ਦੋਵੇਂ ਜੀ, ਪਰ ਸਾਨੂੰ ਪਤਾ ਹੀ ਨਹੀਂ ਲੱਗਦਾ। ਇਹ ਤਾਂ ਪਤਾ ਨਹੀਂ ਇਹ ਨੇਕ ਇਨਸਾਨਾਂ ਨੇ ਕਿਤੇ ਤੈਨੂੰ ਸਾਂਭ ਲਿਆ। ਇਹਨਾਂ ਦਾ ਭਲਾ ਹੈ ਵਿਚਾਰਿਆਂ ਦਾ, ਇਹਨਾਂ ਦਾ ਕਿੱਥੇ ਦੇਣ ਦੇਵਾਂਗੇ। ਹੁਣ ਨਹੀਂ ਰੋਣਾ ਮੇਰੀ ਧੀ ਨੇ, ਕੋਈ ਗੱਲ ਨਹੀਂ, ਚੁੱਪ। ਤੇਰੀ ਮਾਂ ਜਿਹੜੀ ਉਹ ਤੈਨੂੰ ਪੁੱਤ ਉਡੀਕਦੀ ਰਹਿੰਦੀ, ਉਹਨੂੰ ਤਾਂ ਜੇ ਪਤਾ ਹੀ ਨਹੀਂਗਾ।
ਚੁੱਪ ਕਰ ਨਵ, ਚੁੱਪ ਕਰ।
ਜਦੋਂ ਉਹਨੂੰ ਪਤਾ ਲੱਗਾ ਵੇਖੀ ਉਹਨੇ ਕਿੰਨੀ ਖੁਸ਼ ਹੋਣਾ ਵਾ। ਚੰਗਾ ਪੁੱਤ, ਇੱਥੇ ਆਣ ਕੇ ਬਹਿ ਮੇਰਾ ਪੁੱਤ। ਤੂੰ ਮੇਰਾ ਪੁੱਤ ਹੀ ਆ, ਤੂੰ ਮੇਰੀ ਧੀ ਨੂੰ ਬਚਾਇਆ ਨਾ, ਮਾਲਕ ਨੇ ਤੇਰਾ ਬੜਾ ਭਲਾ ਕਰਨਾ ਵਾ।
ਹਾਂਜੀ ਹਾਂਜੀ
ਮੈਨੂੰ ਇਹ ਤੇ ਦੱਸ ਕਿ ਇਹ ਤੈਨੂੰ ਲੱਭੀ ਕਿੱਥੇ, ਕਿਹੜੀ ਹਾਲਤ 'ਚ ਸੀ, ਕੀ ਹੋਇਆ ਸੀ ਇਹਦੇ ਨਾਲ, ਕੋਈ ਲੱਗਾ ਪਤਾ?
ਭਾਜੀ ਮੇਰੀ ਨਾ ਪੈਲੀ ਆ ਥੋੜੀ ਜਿਹੀ ਮੈੜੇ, ਮੈਂ ਰਾਤ ਦਾ ਟਾਈਮ ਸੀ, ਮੈਂ ਤੇ ਪਾਣੀ ਲਾਉਣ ਗਿਆ ਹਾਂ ਉੱਥੇ, ਤੇ ਉੱਥੇ ਨਾ ਸਾਡੀ ਥੋੜੀ ਜਿਹੀ ਜਗ੍ਹਾ ਪਈ ਖਾਲੀ ਏਦਾਂ ਜਾਨਵਰ ਹੀ ਮਤਲਬ ਜੰਗਲ ਹੀ ਆ।
ਅੱਛਾ ਅੱਛਾ ਅੱਛਾ
ਜਨਾਨੀਆਂ ਸੀਗੀਆਂ ਦੋ, ਉਹ ਕਿਤੇ ਇਹਨੂੰ ਕੁੜੀ ਨੂੰ ਨਾਪਣ ਡੀਆਂ ਸੀ ਉੱਥੇ ਮਿੱਟੀ ਮੁੱਟੀ ਪਾ ਕੇ, ਤੇ ਉਹਦੇ ਆਪਣੇ ਵੱਲੋਂ ਚਲ ਗਈਆਂ।
ਅੱਛਾ।
ਮੇਰਾ ਤੇ ਵੈਸੇ ਹੀ ਖਿਆਲ ਪੈ ਗਿਆ ਉੱਧਰ।
ਅੱਛਾ।
ਤੇ ਜਦੋਂ ਉਹ ਚਲ ਗਈਆਂ ਵਾ ਨਾ, ਉਦੋਂ ਮੈਂ ਇਹਨੂੰ ਕੱਢਿਆ ਤੇ ਇਹਦੀ ਨਬਜ਼ ਚੱਲਣ ਡਈ ਸੀ ਕੁੜੀ ਤੁਹਾਡੀ ਦੀ।
ਇਹਨੂੰ ਹੋਸ਼ ਕੋਈ ਨਹੀਂ ਸੀ ਉਦੋਂ?
ਇਹਨੂੰ ਹੋਸ਼ ਨਹੀਂ, ਇਹ ਬੇਹੋਸ਼ ਸੀਗੀ।
ਅੱਛਾ
ਤੇ ਇਹਨੂੰ ਖੜਿਆ ਜਦੋਂ ਆਪਾਂ ਡਾਕਟਰ ਕੋਲ, ਫਿਰ ਮੈਂ ਨਾਲ ਦੀ ਨੂੰ ਮਾਰਿਆ ਫੋਨ, ਇਹ ਆਈ, ਫਿਰ ਆਪਾਂ ਦੋਵਾਂ ਨੇ ਚੁੱਕ ਕੇ ਇਹਨੂੰ ਘਰ ਲਿਆਂਦਾ।
ਅੱਛਾ ਅੱਛਾ।
ਡਾਕਟਰ ਕੋਲ ਖੜਿਆ। ਚਲੋ ਜੀ, ਇਹਦੀ ਜਦੋਂ ਇਹ ਨਾ ਸਿਰ ਤੇ ਸੱਟ ਲੱਗੀ, ਉਹਨਾਂ ਕਿਤੇ ਇਹਦੇ ਸਿਰ 'ਚ ਮਾਰਿਆ ਸੀ ਇੱਕ।
ਅੱਛਾ।
ਇਹਦੀ ਯਾਦਦਾਸ਼ਤ ਚਲ ਗਈ ਸੀ, ਇਹਨੂੰ ਯਾਦ ਨਹੀਂ ਕੁਛ ਵੀ ਵੀ ਕੌਣ ਵਾ ਕੌਣ ਨਹੀਂ।
ਅੱਛਾ, ਸਿਰ 'ਚ ਸੱਟ ਲੱਗਣ ਨਾਲ ਇਹਨੂੰ ਭੁੱਲ ਗਿਆ ਸਾਰਾ ਕੁਝ, ਤਾਂ ਹੀ ਇੰਨਾ ਚਿਰ ਲੰਘ ਗਿਆ, ਪਤਾ ਹੀ ਨਹੀਂ ਲੱਗਾ।
ਸਿਰ 'ਚ ਸੱਟ ਲੱਗੀ ਸੀ ਇਹਦੇ, ਸਾਰਾ ਕੁਛ ਭੁੱਲ ਗਿਆ ਸੀ। ਜੇ ਇਹਨੂੰ ਕਿਤੇ ਯਾਦ ਹੁੰਦਾ ਤਾਂ ਅਸੀਂ ਤੇ ਤੁਹਾਨੂੰ ਉਦੋਂ ਹੀ ਮਿਲਾ ਦੇਣਾ ਸੀ ਤੁਹਾਨੂੰ ਇਹਦੇ ਨਾਲ।
ਵਾਹਿਗੁਰੂ ਵਾਹਿਗੁਰੂ, ਮਹਾਰਾਜ ਤੁਹਾਡਾ ਭਲਾ ਕਰੇ ਦੋਵਾਂ ਜੀਆਂ ਦਾ।
ਨਹੀਂ ਭਲਾ ਤੇ ਚਲੋ ਮਹਾਰਾਜ ਨੇ ਜੋ ਕਰਨਾ ਸੀ ਕੀਤਾ ਵਾ, ਅਸੀਂ ਕੌਣ ਹੁੰਦੇ ਕਿਸੇ ਦੀ ਜਾਨ ਬਚਾਉਣ ਵਾਲੇ।
ਫੇਰ
ਤੇ ਫਿਰ ਅਸੀਂ ਲੈ ਕੇ ਘਰ, ਤੇ ਫਿਰ ਮੇਰੀ ਦਰਅਸਲ ਨਾ ਮੇਰੀ ਭੈਣ ਹੈ ਨਹੀਂ ਗੀ ਕੋਈ, ਤੇ ਮੈਂ ਨਾਲ ਦੀ ਨੂੰ ਕਿਹਾ ਸਰਨ ਨੂੰ, ਮੈਂ ਕਿਹਾ ਇੱਦਾਂ ਵਾ ਵੀ ਤੂੰ ਸਮਝ ਵੀ ਇਹ ਮੇਰੀ ਭੈਣ ਹੀ ਆ, ਜੇ ਮੇਰੀ ਭੈਣ ਹੁੰਦੀ ਜੇ ਕਿਤੇ ਉਹਦੇ ਨਾਲ ਇੱਦਾਂ ਹੋ ਜਾਂਦਾ ਤਾਂ ਤਾਂ ਵੀ ਤਾਂ ਆਪਾਂ ਸਾਂਭਣੀ ਸੀ।
ਅੱਛਾ।
ਵੇਖੋ, ਦੁਨੀਆ ਜਿਹੜੀ ਆ ਨਾ, ਐਵੇਂ ਤੇ ਨਹੀਂ ਤੁਰੀ ਫਿਰਦੀ। ਚੰਗੇ ਇਨਸਾਨ ਦੁਨੀਆ ਤੇ ਹੈਗੇ ਆ ਤੁਹਾਡੇ ਵਰਗੇ, ਤੇ ਤਾਂ ਹੀ ਤਾਂ ਹੀ ਸਾਰਾ ਕੰਮ ਚੱਲਣ ਡਿਆ ਵਾ।
ਨਹੀਂ, ਉਹ ਤੇ ਚਲੋ ਜਦੋਂ ਮਹਾਰਾਜ ਨੇ।
ਜੇ ਸਾਰੇ ਪਾਪੀ ਹੋ ਜਾਣ ਤੇ ਫਿਰ ਇਹੋ ਜਿਹੇ ਕੰਮ ਨਹੀਂ ਹੁੰਦੇ।
ਤੇ ਨਹੀਂ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਭਾਜੀ, ਇਹਦੇ ਕਿਤੇ ਸਹੁਰੇ ਇੰਨੇ ਬੇਗਰਦ ਵਾ ਵੀ ਉਹਨਾਂ ਨੂੰ ਮਾਸਾ ਤਰਸ ਨਹੀਂ ਆਇਆ, ਏਡੀ ਸੋਹਣੀ ਕੁੜੀ ਆ।
ਯਾਰ, ਇਹਦੀ ਸੱਸ ਬੜੀ ਮਾੜੀ ਸੀ, ਅੱਗੋਂ ਉਹਨੇ ਆਪਣੀ ਕੁੜੀ ਵੀ ਘਰ ਭਾਲੀ ਸੀ। ਉਹ ਕੁੜੀ ਤਾਂ ਹੁਣ ਉਹਦੀ ਮਰ ਗਈ ਆ, ਉਹਦਾ ਉੱਥੇ ਵਸੇਬਾ ਨਹੀਂ ਹੋਇਆ। ਉਹਨਾਂ ਦੋਵਾਂ ਉਹਨਾਂ ਫਿਰ ਉਹ ਦੋ ਜ- ਦੋ ਜਨਾਨੀਆਂ ਸੀ ਜਦੋਂ ਇਹਨੂੰ ਕਿਤੇ ਮਾਰ ਮੂਰ ਕੇ ਗਈਆਂ ਵਾ।
ਉਹ ਫਿਰ ਏਦਾਂ ਰੱਬ ਵਹਿੰਦਾ ਜੀ, ਰੱਬ ਵਹਿੰਦਾ। ਦੋ ਦੋ।
ਤੁਸੀਂ ਭੱਜਦੀਆਂ ਵੇਖੀਆਂ ਉਹ?
ਉਹ ਤੇ ਭੱਜ ਗਈਆਂ ਹੈਗੀਆਂ, ਬਸ ਮੈਨੂੰ ਨਹੀਂ ਉਹਨਾਂ ਨੇ ਵੇਖਿਆ, ਮੈਂ ਵਹਿੰਦਾ ਰਿਹਾ ਉਹਨਾਂ ਨੂੰ।
ਉਹ ਫਿਰ ਮਾਵਾਂ ਧੀਆਂ ਹੀ ਮਾਵਾਂ ਧੀਆਂ ਹੀ ਆਈਆਂ ਹੋਣਗੀਆਂ ਦੋਵੇਂ।
ਮਾਵਾਂ ਧੀਆਂ ਹੀ ਲੱਗਦੀਆਂ ਸੀ ਮੈਨੂੰ, ਇੱਕ ਥੋੜੀ ਜਿਹੀ ਕੁੜੀ ਜੀ ਸੀ, ਇੱਕ ਥੋੜੀ ਜਨਾਨੀ ਜੀ ਸੀ।
ਉਹ ਮਾਵਾਂ ਧੀਆਂ ਹੀ ਆਈਆਂ ਫਿਰ ਦੋਵੇਂ, ਉਹਨਾਂ ਨੇ ਫਿਰ ਖੇਡ ਖੇਡੀ ਸਾਰੀ।
ਹੂੰ ਹੂੰ
ਤੇ ਉੱਥੇ ਇਲਜ਼ਾਮ ਲਾਉਂਦੀਆਂ ਸੀ ਵੀ ਕੁੜੀ ਘਰੋਂ ਭੱਜ ਗਈ ਆ ਕਿਸੇ ਨਾਲ।
ਚਲੋ ਲੈ।
ਜਿਹੜਾ ਸਾਡਾ ਜਵਾਈ ਆ, ਉਹਨੂੰ ਵੀ ਉਹਨਾਂ ਮਗਰ ਲਾ ਲਿਆ ਵਾ।
ਠੀਕ ਆ।
ਉਹ ਵੀ ਕਹਿੰਦਾ ਵੀ ਉਹ ਤੇ ਭੱਜ ਗਈ ਆ ਕਿਸੇ ਨਾਲ। ਅਸੀਂ ਤੇ ਲੜੇ ਆ ਉਹਦੇ ਨਾਲ ਇਸ ਗੱਲੋਂ ਵੀ ਸਾਡੀ ਕੁੜੀ ਇਹੋ ਜਿਹੀ ਨਹੀਂ ਗੀ, ਅਸੀਂ ਇਹੋ ਜਿਹੇ ਸੰਸਕਾਰ ਨਹੀਂ ਗੇ ਆਪਣੀ ਕੁੜੀ ਨੂੰ ਦਿੱਤੇ ਵੀ ਜਿਹੜੀ ਉਹ ਵਿਆਹੀ ਵਰੀ ਤੈਨੂੰ ਛੱਡ ਕੇ ਭੱਜ ਜੂਗੀ।
ਠੀਕ ਆ ਠੀਕ ਆ। ਵੇਖ ਲਓ ਦੁਨੀਆ ਕਿੱਦਾਂ ਦੇ ਰੰਗਾਂ ਦੀ।
ਤੁਹਾਡਾ ਭਲਾ ਹੋਵੇ, ਤੇਰੀ ਘਰ ਵਾਲੀ ਦਾ ਵੀ ਭਲਾ ਹੋਵੇ, ਤੁਸੀਂ ਇਹਨੂੰ ਸਾਂਭਿਆ ਵਾ।
ਨਹੀਂ ਚਲੋ
ਤੇ ਤੁਸੀਂ ਫਿਰ ਪੁਲਿਸ ਰਿਪੋਰਟ ਨਾ ਕੀਤੀ ਜਦੋਂ ਇਦਾਂ ਦੀ ਗੱਲ ਹੋਈ?
ਉਹ ਭਾਜੀ, ਅਸੀਂ ਤੇ ਦੱਸਾਂ ਕਿ ਮਾਤਰ ਬੰਦੇ ਆ, ਅਸੀਂ ਤੇ ਵੈਸੇ ਹੀ ਡਰ ਗਏ ਹਾਂ ਵੀ ਕਿਤੇ ਹੋਰ ਨਾ ਸਾਡੇ ਤੇ ਪੈ ਜੇ। ਅਸੀਂ ਤੇ ਬਸ ਹੁਣ ਤੁਹਾਨੂੰ ਪਤਾ ਜਦੋਂ ਬੰਦੇ ਦੇ ਸਾਹਮਣੇ ਕੋਈ ਜਾਨ ਤੜਫਦੀ ਹੋਵੇ ਤੇ ਫਿਰ ਬੰਦਾ ਰਹਿ ਵੀ ਨਹੀਂ ਸਕਦਾ। ਅਸੀਂ ਤੇ ਜਿੰਨਾ ਹੋ ਸਕਿਆ ਅਸੀਂ ਓਨਾ ਕੀਤਾ ਜੀ।
ਨਾਲੇ ਜੋ ਉਹਦਾ ਜੋ ਉਹਦਾ ਹੁਕਮ ਹੈ, ਜੋ ਤੁਹਾਡੇ ਦਿਮਾਗ 'ਚ ਆਇਆ ਤੁਸੀਂ ਕੀਤਾ ਵਾ।
ਹਾਂਜੀ ਹਾਂਜੀ।
ਉਹ ਤੇ ਜਿਹੜਾ ਤੁਸੀਂ ਪਰਪਕਾਰ ਸਾਡੀ ਧੀ ਨਾਲ ਕੀਤਾ ਨਾ, ਇਹਦਾ ਅਹਿਸਾਨ ਅਸੀਂ ਸਾਰੀ ਉਮਰ ਨਹੀਂ ਲਾਹ ਸਕਦੇ।
ਨਹੀਂ ਚਲੋ ਕੋਈ ਨਹੀਂ, ਕੁੜੀ ਬਚ ਗਈ ਇੰਨਾ ਹੀ ਬੜਾ ਜੀ।
ਡੈਡੀ ਜੀ, ਕੌਣ ਮਰ ਗਿਆ ਵਾ?
ਹਾਂ ਪੁੱਤ। ਉਹ ਤੋਂ ਜਿਹੜੀ ਤੇਰੀ ਨਨਾਣ ਸੀ ਜੱਸ, ਉਹ ਮਰ ਗਈ ਆ।
ਜੱਸ ਦੀਦੀ? ਉਹਨਾਂ ਨੂੰ ਕੀ ਹੋਇਆ ਸੀ?
ਜਿਹੜੀ ਤੇਰੀ ਸੱਸ ਸੀ, ਉਹ ਉਹਨਾਂ ਨਾਲ ਵੀ ਰੋਜ਼ ਲੜਦੀ ਝਗੜਦੀ ਹੁੰਦੀ ਸੀ। ਤੇ ਜਿਹੜਾ ਪ੍ਰਾਹੁਣਾ ਸੀ, ਉਹ ਅੱਕ ਸੜ ਕੇ ਤੇ ਕਿਤੇ ਅਮ, ਬਾਹਰ ਦੇ ਮੁਲਕ ਚਲ ਗਿਆ, ਕਿਤੇ ਨਿਕਲ ਨੁਕਲ ਗਿਆ ਇੱਥੋਂ, ਤੇ ਉਹਨੇ ਵੀ ਉੱਥੇ ਜਾ ਕੇ ਕਿਤੇ ਵਿਆਹ ਵੂ ਕਰਾ ਲਿਆ। ਤੇ ਜੱਸ ਤੇ ਮਾਵਾਂ ਧੀਆਂ ਦੋਵੇਂ ਪਤਾ ਨਹੀਂ ਕਿਹੜੀ ਗੱਲੋਂ ਕਿਤੇ ਤਾਂ ਠਾਂ ਹੋਈਆਂ। ਕਿਸੇ ਨੇ ਇਹ ਗੱਲ ਦੱਸੀ, ਉਹ ਥੋੜਾ ਦੱਸਦੇ ਆ। ਇਹ ਸਾਨੂੰ ਉਹਨਾਂ ਦੇ ਗੁਆਂਢੀ ਨੇ ਇਹ ਗੱਲ ਦੱਸੀ ਤੇ ਦਵਾਈ ਖਾ ਕੇ ਮਰ ਗਈ।
ਪਰ ਡੈਡੀ ਜੀ, ਇਦਾਂ ਨਹੀਂ ਹੋਣਾ ਚਾਹੀਦਾ ਉਹਨਾਂ ਨਾਲ।
ਉਹ ਤਾਂ ਉਹਨਾਂ ਨੇ ਤੇਰਾ ਘਰ ਉਜਾੜਿਆ ਸੀ ਤੇ ਰੱਬ ਦੇ ਉੱਤੇ ਵਹਿੰਦਾ ਨਾ, ਉਹਨਾਂ ਦੀ ਫਿਰ ਧੀ ਦਾ ਆਪਣਾ ਵੀ ਉਜੜ ਗਿਆ। ਅਸੀਂ ਉਹ ਚ ਕੀ ਕਰ ਸਕਦੇ ਹਾਂ? ਸਾਡਾ ਨਾਲ ਕੀ ਕਸੂਰ ਆ? ਠੀਕ ਆ।
ਪਰ ਵੈਸੇ ਨਾ ਦੀਦੀ ਦਾ ਨਹੀਂ ਕੋਈ ਕਸੂਰ ਹੈਗਾ, ਸਾਰਾ ਕਸੂਰ ਤੇ ਮੰਮੀ ਦਾ ਹੀ।
ਪੁੱਤ, ਜਦੋਂ ਮਾਂ ਪਿਓ ਗਲਤ ਕੰਮ ਕਰਦੇ ਆ, ਉਹ ਧੀਆਂ ਪੁੱਤਾਂ ਤੇ ਪੈਂਦੇ ਸਾਰੇ, ਫੇਰ ਹੀ ਫੇਰ ਹੀ ਦੁੱਖ ਆਉਂਦਾ ਵਾ ਜਦੋਂ ਬੱਚਿਆਂ ਦੇ ਉੱਤੇ ਦੁੱਖ ਪੈਂਦਾ ਵਾ। ਠੀਕ ਹੈ ਨਾ ਪੁੱਤ? ਤੁਸੀਂ ਹੁਣ ਇੱਕ ਕੰਮ ਕਰੋ ਦੋਵੇਂ ਜੀ, ਤੁਸੀਂ ਸਾਡੇ ਨਾਲ ਚੱਲੋ ਤੇ ਇਹਨੂੰ ਇੱਕ ਵਾਰੀ ਨਾ ਸਾਡੇ ਘਰ ਛੱਡ ਆਓ, ਤੇ ਨਾਲੇ ਇਹਦੀ ਮਾਂ ਇਹਨੂੰ ਮਿਲੇ ਕਿਤੇ, ਉਹਦੀ ਵੀ ਕਿਤੇ ਜਿਹੜੀ ਨਾ ਜਾਨ 'ਚ ਜਾਨ ਪੈ ਜੇ।
ਨਹੀਂ ਅੰਕਲ ਜੀ, ਹੁਣ ਨਹੀਂ ਅਸੀਂ ਇਹਨੂੰ ਕਿਤੇ ਘੱਲਣਾ, ਹੁਣ ਇਹਨੂੰ ਆਪਣੇ ਕੋਲ ਰੱਖਾਂਗੇ ਆਪ, ਹੁਣ ਇਹਦਾ ਵਿਆਹ ਵੀ ਕਰਾਵਾਂਗੇ ਆਪਾਂ।
ਪੁੱਤ, ਮੇਰੀ ਗੱਲ ਸੁਣ, ਮੇਰਾ ਜਿੱਦਾਂ ਦਾ ਇੱਕ ਪੁੱਤ ਘਰ ਵਾ, ਜਿੱਦਾਂ ਦੀ ਇਹ ਧੀ ਆ ਨਾ, ਉਦਾਂ ਦੇ ਤੁਸੀਂ ਮੇਰੇ, ਤੂੰ ਮੇਰੀ ਨੂੰਹ ਆ ਤੇ ਇਹ ਮੇਰਾ ਪੁੱਤ ਵਾ। ਤੇ ਅਸੀਂ ਸਾਰੀ ਜ਼ਿੰਦਗੀ ਜਿੰਨਾ ਚਿਰ ਸਾਡੇ 'ਚ ਸਾਹ ਵਾ ਨਾ, ਇਹਦੇ 'ਚ ਤੇ ਮੇਰੇ 'ਚ ਤੇ ਮੇਰੀ ਘਰ ਵਾਲੀ 'ਚ, ਓਨਾ ਚਿਰ ਅਸੀਂ ਤੁਹਾਨੂੰ ਆਪਣੇ ਨਾਲ ਬੱਚਿਆਂ ਵਾਂਗੂ ਮਿਲਾਂ ਗਿਲਾਂਗੇ। ਪਰ ਇਹਨੂੰ ਪੁੱਤ ਤੁਸੀਂ ਇੱਥੇ ਨਾ ਰੱਖਿਓ, ਇਹਦੇ ਕਰਕੇ ਤੇ ਬੜੇ ਕੰਮ ਅਟਕੇ ਆ। ਉਹਨਾਂ ਪਾਪੀਆਂ ਨੂੰ ਅਜੇ ਬੜੀਆਂ ਸਜ਼ਾਵਾਂ ਮਿਲਣੀਆਂ ਵਾ, ਤੇ ਜੇ ਇੱਥੇ ਰਹਿ ਗਈ ਤਾਂ ਉਹਨਾਂ ਨੂੰ ਸਜ਼ਾ ਨਹੀਂ ਮਿਲਣੀ। ਮੈਂ ਇਹਨੂੰ ਖੜ ਕੇ ਨਾ ਉਹ ਜਿਹੜੇ ਅਧੂਰੇ ਕੰਮ ਪਏ ਆ ਸਾਰੇ ਪੂਰੇ ਕਰਨੇ ਆ। ਮੇਰਾ ਭਾਵੇਂ ਕੁਝ ਰਹੇ ਭਾਵੇਂ ਨਾ ਰਹੇ, ਪਰ ਮੈਂ ਇੱਕ ਵਾਰੀ ਉਹਨਾਂ ਨੂੰ ਨਾ ਸਲਾਖਾਂ ਦੇ ਪਿੱਛੇ ਘੱਲਣਾ ਵਾ।
ਉਹ ਤਾਂ ਅੰਕਲ ਤੁਹਾਡੀ ਗੱਲ ਠੀਕ ਆ, ਪਰ ਹੁਣ ਸਾਡੇ ਨਾਲ ਇਹਦਾ ਮੋਹ ਹੀ ਬੜਾ ਪੈ ਗਿਆ ਵਾ, ਸਾਨੂੰ ਭੇਜਣ ਜੀ ਨਹੀਂ ਕਰਦਾ।
ਕੋਈ ਗੱਲ ਨਹੀਂ ਪੁੱਤ, ਤੁਸੀਂ ਜਦੋਂ ਕਹੋਗੇ ਨਾ ਮੈਂ ਉਦੋਂ ਇਹਨੂੰ ਲੈ ਕੇ ਆਉਂਗਾ ਤੁਹਾਡੇ ਕੋਲ ਮਿਲ ਗਿਲਣ ਵਾਸਤੇ। ਪਰ ਇੱਕ ਵਾਰੀ ਤੁਸੀਂ ਨਾ ਦੋਵੇਂ ਜਾਣੇ ਨਾਲ ਚੱਲ ਕੇ ਨਾ ਤੇ ਇਹਦੀ ਮਾਂ ਤੱਕ ਇਹਨੂੰ ਛੱਡ ਆਓ। ਇੰਨਾ ਕੁ ਪਰਪਕਾਰ ਕਰ ਦਿਓ, ਤੁਸੀਂ ਅੱਗੇ ਬੜਾ ਕੁਝ ਕੀਤਾ ਵਾ, ਇੰਨਾ ਕੁ ਹੋਰ ਕਰ ਦਿਓ ਹੁਣ।
ਅੰਕਲ ਜੀ, ਇੱਕ ਮਿੰਟ ਤੁਸੀਂ ਬਹੋ, ਮੈਂ ਆਇਆ ਜੀ।
ਕੋਈ ਗੱਲ ਨਹੀਂ
ਹਾਂਜੀ। ਸਰਨ, ਉਹ ਗੱਲ ਸੁਣ। ਸਰਨ, ਤੂੰ ਏਦਾਂ ਕਰ, ਤੂੰ ਇੰਨੀ ਜਿੱਦ ਨਾ ਕਰ, ਉਹਨਾਂ ਨੂੰ ਜਲਾਂ ਦੇ, ਕਿਉਂਕਿ ਜਿਹੜੇ ਹਿਸਾਬ ਨਾਲ ਉਹ ਦੱਸਣ ਡਿਆ ਨਾ ਵੀ ਉਹਦੀ ਸੱਸ ਬੜੀ ਚਲਾਕ ਆ, ਉਹ ਨਾ ਆਪਾਂ ਇੰਨਾ ਕੁ ਕੀਤਾ, ਇੰਨਾ ਖਰਚਾ ਕੀਤਾ, ਐਂਡ ਤੇ ਆਣ ਕੇ ਅਸੀਂ ਬਦਨਾਮੀ ਖੱਟ ਲਈਏ। ਤੇ ਠੀਕ ਆ, ਹੁਣ ਵੈਸੇ ਵੀ ਉਹਦੇ ਨਾਲ ਇੰਨਾ ਪਿਆਰ ਵਾ, ਭੈਣ ਉਹਨੂੰ ਬਣਾਇਆ ਵਾ, ਹੁਣ ਆਪਾਂ ਮਿਲਣਾ ਜੁਲਣਾ ਤਾਂ ਹੈਗਾ ਹੀ ਇੱਕ ਦੂਜੇ ਨੂੰ, ਪਰ ਉਹਨਾਂ ਨੂੰ ਜਾਲਾਂ ਦੇ ਅੱਜ ਤੇ ਜਾ ਕੇ ਤੇ ਸਜ਼ਾ ਦੇ ਉਹਨਾਂ ਨੂੰ ਦਵਾਉਣ।
ਚਲੋ ਠੀਕ ਆ, ਵੇਖ ਲਓ ਕਿੱਦਾਂ ਕਰਨੀ ਆ।
ਆਹੋ, ਠੀਕ ਆ।
ਡੈਡੀ ਜੀ, ਇਹਨਾਂ ਨੇ ਨਾ ਮੇਰਾ ਬੜਾ ਹੀ ਕੀਤਾ ਵਾ, ਬੜਾ ਮੇਰਾ ਇਲਾਜ ਕਰਾਇਆ ਤੇ ਬੜੇ ਪੈਸੇ ਮੇਰੇ ਤੇ ਲਾਏ ਆ। ਮੱਝ ਹੁਣ ਵੇਚੀ ਇਹਨਾਂ ਨੇ ਮੇਰੇ ਬਦਲੇ।
ਪੁੱਤ, ਮੈਨੂੰ ਕੀ ਪਤਾ ਸੀ ਤੂੰ ਇੱਥੇ ਆ, ਉਹ ਮੱਝ ਤੇ ਮੈਂ ਲਿਆ ਕੇ ਗਿਆ ਇਹਨਾਂ ਕੋਲੋਂ। ਬਾਕੀ ਨਾ ਕੋਈ ਗੱਲ ਨਹੀਂ, ਇਹਨਾਂ ਵਿਚਾਰਿਆਂ ਨੇ ਤੇਰੀ ਇੰਨੀ ਸੇਵਾ ਕੀਤੀ ਆ, ਸ਼ੁਕਰ ਆ ਰੱਬ ਦਾ ਇਹਨਾਂ ਨੇ ਤੈਨੂੰ ਬਚਾ ਲਿਆ ਵਾ, ਇਹਨਾਂ ਦਾ ਭਲਾ ਹੋਵੇ। ਅਸੀਂ ਇਹਨਾਂ ਦੀ ਪਾਈ ਪਾਈ ਮੋੜਨੀ ਆ, ਇੱਕ ਰੁਪਈਆ ਨਹੀਂ ਇਹਨਾਂ ਦਾ ਰੱਖਦੇ, ਇਹਨਾਂ ਨੂੰ ਸਗੋਂ ਮੈਂ ਵੱਧ ਦੇ ਕੇ ਜਾਊਂਗਾ ਪੰਜ ਸੱਤ ਹਜ਼ਾਰ।
ਤਾਂ ਹੀ ਡੈਡੀ ਜੀ ਮੈਂ ਤੁਹਾਨੂੰ ਕਹਿੰਦੀ ਕਿ ਇਹਨਾਂ ਨੂੰ ਇਹਨਾਂ ਦੇ ਪੈਸੇ ਮੋੜ ਦਿਓ, ਵਿਚਾਰੇ ਗਰੀਬ ਨੇ, ਬੜੀ ਮੁਸ਼ਕਲਾਂ ਨਾਲ ਇਹਨਾਂ ਨੇ ਮੇਰਾ ਇਲਾਜ ਕਰਾਇਆ ਵਾ।
ਪੁੱਤ ਮੇਰੀ ਗੱਲ ਸੁਣ, ਮੈਨੂੰ ਹੁਣ ਪਤਾ ਨਹੀਂ ਇਹਨਾਂ ਨੇ ਕਾਹਦੇ ਵਾਸਤੇ ਸੱਦਿਆ ਵਾ। ਨਾਲੇ ਪੁੱਤ ਇੱਕਦਮ ਹੁਣ ਮੇਰੇ ਕੋਲ ਕਿਹੜੇ ਪੈਸੇ ਹੈਗੇ ਸੀ, ਨਾ ਮੈਨੂੰ ਪਤਾ ਹੀ ਸੀ ਕੰਮ ਕੀ ਆ। ਤੇ ਕੋਈ ਗੱਲ ਨਹੀਂ, ਮੈਨੂੰ ਭਾਵੇਂ ਆਪਣੀ ਦੋ ਕਨਾਲਾਂ ਜ਼ਮੀਨ ਵੇਚਣੀ ਪਏ, ਤੇ ਤੂੰ ਇੱਕ ਵਾਰੀ ਘਰ ਚੱਲ ਤੇ ਮੈਂ ਆਣ ਕੇ ਜ਼ਰੂਰ ਇਹਨਾਂ ਦਾ ਇੱਕ ਇੱਕ ਰੁਪਈਆ ਦੇ ਕੇ ਜਾਊਂਗਾ।
ਕੋਈ ਨਹੀਂ ਅੰਕਲ ਜੀ, ਸਮਝਾਇਆ ਮੈਂ ਸਰਨ ਨੂੰ, ਤੁਸੀਂ ਏਦਾਂ ਕਰੋ, ਤੁਸੀਂ ਲੈ ਜਾਓ ਨਵ ਨੂੰ, ਤੇ ਤੂੰ ਸਰਨ ਏਦਾਂ ਕਰ ਚਾਹ ਬਣਾ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਚਾਹ ਹੁਣ ਉੱਥੇ ਘਰ ਜਾ ਕੇ ਪੀਵਾਂਗੇ, ਤੁਸੀਂ ਨਾਲ ਹੀ ਚੱਲੋ।
ਹਾਂਜੀ। ਨਹੀਂ, ਨਾਲ ਨਹੀਂ, ਦੱਸਾਂ ਕੀ ਟਾਈਮ ਹੋ ਗਿਆ, ਬੱਚੇ ਵੀ ਆਉਣ ਵਾਲੇ ਆ, ਉਹਨਾਂ ਨੂੰ ਘਰ ਬਾਹਰ ਦਾ ਤਾਂ ਪਤਾ ਲੱਗ ਹੀ ਗਿਆ ਵਾ, ਅਸੀਂ ਆਪ ਆਵਾਂਗੇ ਹੁਣ ਤੁਹਾਨੂੰ ਮਿਲਣ।
ਚਲੋ ਵੇਖ ਲਓ ਫਿਰ। ਹੈਂ, ਚੱਲੀਏ ਪੁੱਤ ਫਿਰ ਅਸੀਂ?
ਹਾਂਜੀ।
ਹਾਂਜੀ ਚਲੋ ਫਿਰ।
ਚੱਲ ਪੁੱਤ।
ਚਲੋ ਠੀਕ ਹੈ, ਚੰਗਾ ਭਾਬੀ ਜੀ।
ਕਿ ਤੁਸੀਂ ਆਇਓ ਜ਼ਰੂਰ, ਚੰਗਾ।
ਕੋਈ ਗੱਲ ਨਹੀਂ, ਆਪਾਂ ਹੁਣ ਫੇਰਾ ਮਾਰਦੇ ਰਵਾਂਗੇ।
ਚੰਗਾ ਪੁੱਤ, ਤੁਹਾਡੀ ਬਹੁਤ ਮਿਹਰਬਾਨੀ ਤੇ ਤੁਸੀਂ ਉਹਨਾਂ ਨੂੰ ਨਾ ਸਾਡੇ ਧੀਆਂ ਪੁੱਤਾਂ ਵਾਂਗੂ ਮਿਲਣਾ ਸਾਰੀ ਉਮਰ। ਚੰਗਾ, ਮੈਂ ਉਹਨੂੰ ਲੈ ਕੇ ਜਾਣਾ, ਚੱਲ ਇਹਦੀ ਮਾਂ ਦੇ ਵੀ ਕਿਤੇ ਕਲੇਜੇ ਠੰਡ ਪਵੇ।
ਕੋਈ ਗੱਲ ਨਹੀਂ ਅੰਕਲ ਜੀ।
ਚੰਗਾ ਪੁੱਤ, ਤੇ ਬਾਕੀ ਕੋਈ ਗੱਲ ਨਹੀਂ, ਮੈਂ ਵੀ ਹੋ ਸਕਦਾ ਤੁਹਾਡੇ ਆਉਣ ਤੋਂ ਇੱਕ ਗੇੜਾ ਪਹਿਲਾਂ ਹੀ ਮਾਰਾਂ।
ਠੀਕ ਆ ਜੀ। ਠੀਕ ਆ।
ਠੀਕ ਆ ਕਿ ਨਹੀਂ?
ਠੀਕ।
ਬਾਕੀ ਤੁਸੀਂ ਫਿਕਰ ਨਾ ਕਰਿਓ, ਤੁਹਾਡਾ ਜਿੰਨਾ ਖਰਚਾ ਲੱਗਾ ਨਾ ਮੈਂ ਸਾਰਾ ਦੇ ਕੇ ਜਾਊਂਗਾ।
ਉਹ ਨਹੀਂ ਨਹੀਂ,
ਨਹੀਂ, ਖਰਚੇ
ਇੰਨਾ
ਖਰਚੇ ਦੀ ਗੱਲ ਨਾ ਕਰੋ ਤੁਸੀਂ, ਮੇਰੀ ਗੱਲ ਸੁਣੋ, ਜਦੋਂ
ਦੀ ਕੋਈ ਗੱਲ ਨਹੀਂ।
ਇੰਨਾ ਹੀ ਬੜਾ ਤੁਸੀਂ ਇਹਦੀ ਜਾਨ ਬਚਾਤੀ ਹੈ।
ਆਪਾਂ ਭੈਣ ਹੀ ਕਹਤਾ ਫਿਰ। ਨਹੀਂ ਨਹੀਂ, ਖਰਚੇ ਦੀ ਗੱਲ ਨਹੀਂ ਕਰਨੀ ਜੀ।
ਚਲੋ ਠੀਕ ਆ ਫਿਰ।
ਹਾਂਜੀ, ਠੀਕ ਆ ਜੀ।
ਹੈਂ, ਚੱਲ ਪੁੱਤ।
ਚਲੋ ਠੀਕ ਆ ਵੀਰ।